ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਬਾਈ ਜੀ, ਸਭ ਦੇ ਘਰ ਪਰਿਵਾਰ ਜਾਨਵਰ ਠੀਕ ਠਾਕ ਨੇ ਜੀ? ਤੇ ਤੁਹਾਡਾ ਛੋਟਾ ਭਰਾ ਜੀ, ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਦਵਾਈਆਂ ਬਾਰੇ ਵੀਡੀਓ ਪਾਉਂਦੇ ਰਹਿੰਦੇ ਆ ਜੀ। ਤੇ ਆਪਾਂ ਇੱਕ ਨਵਾਂ ਕੰਮ ਸ਼ੁਰੂ ਕਰਿਆ ਜੀ, ਕਬੂਤਰਾਂ ਦੀ ਸਤਰੀ ਆ, ਪਿੰਜਰੇ, ਡੋਲੀ ਆ, ਜਾਲ, ਠੀਕ ਆ ਜੀ, ਇਹਨਾਂ ਬਾਰੇ ਤੁਹਾਨੂੰ ਦਿਖਾ ਰਹੇ ਆ ਅੱਜ। ਤੇ ਆਪਾਂ ਨਵਾਂ ਕੰਮ ਸ਼ੁਰੂ ਕਰਿਆ ਤੇ ਮੇਰਾ ਭਰਾ ਨਾ ਵੱਧ ਤੋਂ ਵੱਧ ਸਪੋਰਟ ਕਰਿਓ, ਠੀਕ ਆ ਜੀ। ਤੇ ਆਪਣੇ ਕੋਲੇ ਦਿਖਾ ਦਿਓ ਇਹ ਕੀ ਕੀ ਚੀਜ਼ ਆ। ਸਭ ਤੋਂ ਪਹਿਲਾਂ ਤਾਂ ਇਹ ਸਤਰੀ ਵਾਲਾ ਜਾਲ ਆ ਬਾਈ ਜੀ, ਇਹ ਇਹ ਸਿੰਪਲ ਵੀ ਆ ਤੇ ਆਪਣਾ ਸਟੈਂਡ ਵਾਲਾ ਵੀ ਬਣ ਜਾਊਗਾ, ਠੀਕ ਆ ਜੀ। ਉਸ ਤੋਂ ਬਾਅਦ ਆ ਸਤਰੀ ਆ ਗਈ ਢਾਈ ਫੁੱਟੀ, ਵਧੀਆ ਸਤਰੀ ਬਣੀ ਆ, ਠੀਕ ਆ ਜੀ। ਉਸ ਤੋਂ ਬਾਅਦ ਆ ਦੋ ਫੁੱਟੀ ਆ ਗਈ ਜੀ। ਤੇ ਆਹ ਡੋਲੀ ਆ ਗਈ ਚਾਰ ਖਾਨੇ ਵਾਲੀ ਜੀ, ਬਰੀਕ ਜਾਲੀ ਵਾਲੀ। ਜੇ ਕਿਸੇ ਵੀਰ ਨੇ ਬਰੀਕ ਜਾਲੀ ਵਾਲੀ ਤਿਆਰ ਕਰਾਉਣੀ ਹੈ, ਬਰੀਕ ਵਾਲੀ ਵੀ ਹੋ ਜੂ। ਆਹ ਕਬੂਤਰ ਸਾਂਭਣ ਵਾਲੀ ਬਾਈ ਜੀ ਤਿਆਰ ਕਰਵਾਈ ਆ ਬਿੱਟੂ ਬਾਬਾ ਜੀ ਧਮੋਟ ਨੇ, ਤਿੰਨ ਖਾਨੇ ਵਾਲੀ। ਤੇ ਆਹ ਤਿੰਨ ਤਿੰਨ ਖਾਨੇ ਵਾਲੀਆਂ ਨੇ ਜੀ, ਤੇ ਆਹ ਸੇਕ ਆਪਣੇ ਆਹ ਵੀ ਤਿੰਨ ਖਾਨੇ ਵਾਲੀ ਆ। ਕਿਸੇ ਵੀਰ ਭਰਾ ਨੂੰ ਆਰਡਰ ਤੇ ਆਪਾਂ ਡੋਲੀ ਤਿਆਰ ਕਰਕੇ ਵੀ ਦੇ ਸਕਦੇ ਦਿੰਦੇ ਆ। ਜੇ ਕਿਸੇ ਵੀਰ ਭਰਾ ਨੂੰ ਚਾਹੀਦੀ ਆ ਜੀ, ਤਾਂ ਮੇਰਾ ਨੰਬਰ ਆ ਇਕਾਸੀ ਜ਼ੀਰੋ ਪਚਾਨਵੇਂ ਤਿੰਨ ਜ਼ੀਰੋ ਤੇਰਾਂ, ਇਹ ਨੰਬਰ ਆ ਆਪਣਾ, ਠੀਕ ਆ ਜੀ। ਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਡੋਲੀ ਬਣਾਉਣੀ ਹੋਵੇ, ਜਾਲ, ਘਰਾਂ ਦੇ ਵਿੱਚ ਜਾਲ ਲਵਾਉਣੇ ਹੋਣ, ਸਤਰੀ ਆ, ਪਿੰਜਰੇ, ਕਿਸੇ ਵੀ ਤਰ੍ਹਾਂ ਦਾ ਕੋਈ ਚਾਹੀਦਾ ਤਾਂ ਆਪਾਂ ਨੂੰ ਸੰਪਰਕ ਕਰੋ, ਠੀਕ ਆ ਜੀ। ਤੇ ਆਪਾਂ ਵੱਧ ਤੋਂ ਵੱਧ ਲੈਸ ਕਰਾਂਗੇ ਤੇ ਸਾਰੇ ਭਰਾ ਆਪਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਵੀਡੀਓ ਨੂੰ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।